ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੌਸਮ ਬਦਲਣਾ ਸ਼ੁਰੂ ਹੋ ਗਿਆ, ਸਰਦੀ ਘਟਣੀ ਸ਼ੁਰੂ ਹੋ ਗਈ ਹੈ, ਗਰਮੀ ਇੱਕਦਮ ਥੋੜ੍ਹੇ ਦਿਨਾਂ 'ਚ ਹੀ ਵੱਧ ਜਾਣੀ ਹੈ। ਸੋ ਬਹੁਤ ਜ਼ਰੂਰੀ ਗੱਲ ਹੈ, ਪਹਿਲਾਂ ਵੀ ਕਈ ਵਾਰੀ ਹੋ ਗਈ, ਦੁਬਾਰਾ ਫਿਰ ਮੈਂ ਦੱਸੂੰਗਾ ਕਿਉਂਕਿ ਸਮੇਂ ਦੀ ਜ਼ਰੂਰਤ ਹੈ ਇਹ ਚੀਜ਼ ਸਾਡੇ ਪਸ਼ੂ ਪਾਲਕਾਂ ਨੂੰ ਪਤਾ ਹੋਣੀ, ਖਾਸ ਕਰਕੇ ਵਧੀਆ ਗਾਵਾਂ ਵਾਲਿਆਂ ਨੂੰ। ਜਿਹੜੇ ਵੀ ਪਸ਼ੂ ਤੁਹਾਡੇ ਹੁਣੇ ਹੀ ਲਾਲਾਂ ਸੁੱਟਣ ਲੱਗ ਗਏ ਹੈ, ਇਹ ਗਾਵਾਂ 'ਚ ਵੱਡੀਆਂ ਸਮੱਸਿਆਵਾਂ ਆ ਸਕਦੀਆਂ। ਜਿਹੜੇ ਪਸ਼ੂ ਤੁਹਾਡੇ ਵਧੀਆ ਦੁੱਧ ਵਾਲੇ ਹੈ, ਭਾਵੇਂ ਮੱਝਾਂ ਵੀ ਹੋਣ, ਜਿਨ੍ਹਾਂ 'ਚ ਮਤਲਬ ਕਿ ਤਾਪਮਾਨ ਵੱਧ ਘੱਟ ਰਿਹਾ, ਜਿਹੜੀਆਂ ਪੱਠੇ ਛੱਡਦੀਆਂ ਕਦੇ ਕਦੇ ਹੈ ਨਾ, ਦੁੱਧ ਘੱਟ ਵੱਧ ਰਿਹਾ, ਜਾਂ ਫਿਰ ਉਹ ਗਾਵਾਂ ਖਾਸ ਕਰਕੇ ਜਿਹੜੀਆਂ ਤੁਹਾਨੂੰ ਲੱਗ ਰਹੀਆਂ ਵੀ ਜਿਨ੍ਹਾਂ 'ਚ ਦੁੱਧ ਘਟਣਾ ਸ਼ੁਰੂ ਹੋ ਗਿਆ ਗਾਵਾਂ 'ਚ ਇੱਕਦਮ ਚਾਰ ਪੰਜ ਲੀਟਰ ਦੁੱਧ ਘਟਿਆ ਜਿਵੇਂ, ਇੱਕ ਤਾਂ ਕਾਰਨ ਹੈ ਜਿਵੇਂ ਅੱਜ ਹਵਾ ਬਹੁਤ ਚੱਲ ਰਹੀ ਇਹਦੇ ਕਰਕੇ ਵੀ ਹੋ ਸਕਦਾ, ਪਰ ਜਿਹੜਾ ਤੁਸੀਂ ਦੇਖੋਗੇ ਤਿੰਨ ਚਾਰ ਪੰਜ ਦਿਨ ਤੋਂ ਦੁੱਧ ਘਟਣਾ ਸ਼ੁਰੂ ਹੋ ਗਿਆ, ਕਈ ਬੰਦਿਆਂ ਦੇ ਫੋਨ ਆਉਂਦੇ ਆ। ਇਹਨਾਂ ਪਸ਼ੂਆਂ ਦੀ ਗੌਰ ਰੱਖਣੀ ਜ਼ਰੂਰੀ ਹੈ, ਇਹਨਾਂ ਪਸ਼ੂਆਂ ਦਾ C B C test ਕਰਾਉਣਾ ਜ਼ਰੂਰੀ ਹੈ। ਜੇ ਤੁਸੀਂ C B C test 'ਚ ਦੇਖਦੇ ਹੋ ਵੀ ਇਹਨਾਂ ਦਾ ਟੀ ਐਲ ਸੀ ਵੱਧ ਗਿਆ ਜਾਂ ਖੂਨ ਘੱਟ ਗਿਆ, ਤਾਂ ਆਪਣੇ ਮਾਹਰ ਨਾਲ ਸੰਪਰਕ ਕਰੋ। ਵੈਸੇ ਵੀ ਰਿਪੋਰਟ ਜਿਹੜੀ ਹੈਗੀ ਆਪਣੇ ਮਾਹਰ ਨਾਲ ਜ਼ਰੂਰ ਤੁਸੀਂ ਡਿਟੇਲ 'ਚ ਇਹ ਦੇਖੋ। ਪਿਛਲਾ ਕੁਝ ਸਮਾਂ ਬੜਾ ਬਿਮਾਰੀਆਂ ਦੀ ਕਈ ਜਗ੍ਹਾ 'ਤੇ ਭਰਮਾਰ ਰਹੀ ਹੈ, ਸੋ ਮੇਨ ਇਹ ਹੈ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਦੂਜੀ ਗੱਲ ਇਹ ਹੈ ਵੀ ਨਵੇਂ ਪਸ਼ੂ ਬਿਲਕੁਲ ਨਾ ਖਰੀਦੋ ਇਸ ਮੌਸਮ 'ਚ। ਕਈ ਪਸ਼ੂ ਵਾਰ-ਵਾਰ, ਕਈ ਲੋਕ ਹੈਗੇ ਜਿਹੜੇ ਪਸ਼ੂ ਕਹਿੰਦੇ ਵੀ ਚਲੋ ਮੌਸਮ ਠੀਕ ਹੋ ਗਿਆ ਪਸ਼ੂ ਪਾਲੀਏ, ਇਹ ਪਸ਼ੂ ਖਰੀਦਣ ਵਾਲਾ ਮੌਸਮ ਨਹੀਂ ਹੁੰਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਪਸ਼ੂ ਵੈਕਸੀਨੇਸ਼ਨ ਨਹੀਂ ਲੱਗੀ ਹੁੰਦੀ, ਇੱਕ ਜਗ੍ਹਾ ਦੂਜੀ ਜਗ੍ਹਾ ਚਲੇ ਜਾਂਦੇ ਆ, ਬਿਮਾਰੀਆਂ ਆ ਜਾਂਦੀਆਂ। ਔਰ ਤੀਜੀ ਗੱਲ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ ਉਹ ਇਹ ਹੈ ਵੀ ਜਿੱਥੇ ਵੀ ਕੋਈ ਸਮੱਸਿਆ ਆ ਰਹੀ ਹੈ ਤੁਰੰਤ ਤੁਰੰਤ ਤੁਸੀਂ ਆਪਣੇ ਜਿਹੜਾ ਪਸ਼ੂ ਪਾਲਣ ਵਿਭਾਗ ਦਾ ਹਸਪਤਾਲ ਆ ਉਹਦੇ ਨਾਲ ਸੰਪਰਕ ਕਰੋ। ਜਿਹੜਾ C B C test ਦੀ ਆਪਾਂ ਗੱਲ ਕੀਤੀ ਹੈ, C B C test ਤੁਸੀਂ ਸਭ ਤੋਂ ਵਧੀਆ ਜੇ ਨੇੜੇ ਦੇ ਪੋਲੀਕਲੀਨਿਕ ਤੋਂ ਕਰਵਾਓ। ਦੂਜੇ ਨੰਬਰ 'ਤੇ ਇਹ ਹੈ ਜਿਵੇਂ ਕੋਈ ਯੂਨੀਵਰਸਿਟੀ ਨੇੜੇ ਬੈਠੇ ਲੁਧਿਆਣੇ ਜਾਂ ਜਲੰਧਰ ਸਾਡੀ ਲੈਬ ਹੈ ਆਰ ਡੀ ਡੀ ਐਲ, ਉੱਥੋਂ ਕਰਵਾ ਸਕਦੇ ਹੋ। ਜੇ ਕੁਛ ਵੀ ਤੁਹਾਡੇ ਨੇੜੇ ਨਹੀਂ ਹੈਗਾ ਤਾਂ ਪਿੰਡ ਦੀ ਲੋਕਲ ਬੰਦਿਆਂ ਵਾਲੀ ਲੈਬੋਰਟਰੀ ਤੋਂ ਕਰਾ ਸਕਦੇ ਹੋ। ਮੈਂ ਬਹੁਤ ਵਾਰੀ ਦੱਸੀ ਹੈ ਗੱਲ ਇਹ, ਉਹਦੇ ਨਾਲ ਤੁਹਾਨੂੰ ਇੱਕ ਮੋਟਾ ਜਿਹਾ ਅੰਦਾਜ਼ਾ ਹੋ ਜਾਏਗਾ। ਦੇਖੋ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ 'ਚ ਸਾਨੂੰ ਬਿਮਾਰੀਆਂ ਨੂੰ ਸਮੇਂ ਤੋਂ ਪਹਿਲਾਂ ਫੜਨਾ ਪੈਣਾ। ਥੋੜ੍ਹੀ ਜਿਹੀ ਗਰਮੀ ਵਧਣੀ ਹੈ ਅਤੇ ਐਨਾਪਲਾਜ਼ਮਾ ਜਿਹੜਾ ਪੀਲੀਆ ਰੋਗ ਹੈ, ਬਵੇਸ਼ੀਆ ਹੋ ਗਿਆ, ਲਹੂ ਮੂਤਰ ਵਾਲੀ, ਕਨੇਡੂ ਰੋਗ ਹੋ ਗਿਆ, ਥਲੇਰੀਆ ਹੋ ਗਿਆ ਜਾਂ ਟ੍ਰਿਪੈਨੋਜੋਮੀਆਸਿਸ ਸਰਾ ਰੋਗ ਹੈ, ਇਹਨਾਂ ਨੇ ਉਹ ਫੜ ਲੈਣੀ ਹੈ। ਸੋ ਉਹਦੇ ਵਾਸਤੇ ਕੀ ਹੈ, ਸਭ ਤੋਂ ਵਧੀਆ ਤਾਂ ਫਲੇਮ ਗਨ ਦੀ ਵਰਤੋਂ ਹੈ। ਦੂਜੇ ਨੰਬਰ 'ਤੇ ਕੀ ਹੈ, ਜਿੱਥੇ ਰੂੜੀਆਂ ਘਰ ਦੇ ਬਹੁਤ ਜ਼ਿਆਦਾ ਨੇੜੇ ਨੇ ਉੱਥੇ ਰੂੜੀਆਂ ਜਾਂ ਤਾਂ ਦੂਰ ਕਰੋ ਘਰ ਤੋਂ, ਪਸ਼ੂ ਪਸ਼ੂਆਂ ਤੋਂ ਦੋ ਸੌ ਤਿੰਨ ਸੌ ਫੁੱਟ ਦੀ ਦੂਰੀ 'ਤੇ ਹੋਣ ਰੂੜੀਆਂ, ਵੀ ਮੱਖੀਆਂ ਉੱਡ ਕੇ ਨਾ ਆ ਸਕਣ, ਜਾਂ ਫਿਰ ਰੂੜੀਆਂ 'ਤੇ ਅਤੇ ਪਸ਼ੂਆਂ ਦੇ ਆਲੇ ਦੁਆਲੇ ਹਰ ਹਫ਼ਤੇ ਚਿੱਚੜਾਂ ਦੀ ਦਵਾਈ, ਕੋਈ ਵੀ ਦਵਾਈ ਜਿਹੜੀ ਤੁਹਾਡੇ ਕੋਲ ਹੈਗੀ, ਪੰਜ ਐਮ ਐਲ ਪਰ ਲੀਟਰ ਪਾ ਕੇ ਰੂੜੀਆਂ ਦੇ ਉੱਤੇ ਅਤੇ ਡੰਗਰਾਂ ਦੇ ਥੱਲੇ, ਪਸ਼ੂਆਂ ਥੱਲੇ ਸਾਰੇ ਸਪਰੇਅ ਕਰੋ। ਛੋਟੀ ਛੋਟੀਆਂ ਗੱਲਾਂ ਨੇ ਪਰ ਬਹੁਤ ਜ਼ਿਆਦਾ ਖਤਰਨਾਕ ਹੋ ਜਾਂਦਾ ਹੈਗਾ। ਬਹੁਤ ਸਾਰੇ ਪਸ਼ੂ ਮੈਂ ਦੇਖਿਆ ਜਿੱਥੇ ਜਿਹੜੇ ਪੂਰਾ ਦੁੱਧ ਨਹੀਂ ਦੇ ਰਹੇ ਜਾਂ ਬਿਮਾਰ ਹੋ ਰਹੇ, ਉਹਨਾਂ 'ਚ ਇੱਕ ਮੇਨ ਕਾਰਨ ਇਹ ਚੀਜ਼ਾਂ ਦੇਖ ਰਹੀ ਹਾਂ। ਇਹੀ ਪਸ਼ੂਆਂ 'ਚ ਮੈਸਟਾਈਟਸ ਹੋ ਰਹੀ, ਜਿਵੇਂ ਆਪਾਂ ਪਿਛਲੇ ਵੀਡੀਓ 'ਚ ਗੱਲ ਕੀਤੀ ਸੀ। ਇਹੀ ਪਸ਼ੂ ਅੱਗੇ ਜਾ ਕੇ ਤੁਹਾਨੂੰ ਵੱਡੀਆਂ ਸਮੱਸਿਆਵਾਂ ਦਾ ਕਾਰਨ ਬਣਨਾ। ਬਾਕੀ ਆਪਾਂ ਗੱਲਾਂ ਕਰਦੇ ਰਵਾਂਗੇ ਜੀ, ਬਹੁਤ ਸਾਰੇ ਗੱਲਾਂ ਹੋਰ ਵੀ ਹੈਗੀਆਂ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।